ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਜੀ ਆਲੂ ਵਾਲਾ ਤੰਦੂਰੀ ਪਰੌਂਠਾ, ਕਿਵੇਂ ਬਣਦਾ ਉਹ ਦਿਖਾਉਂਦੇ ਆ। ਪਹਿਲਾਂ ਜਿਵੇਂ ਅਸੀਂ ਵੀ ਰੋਟੀ ਨੂੰ ਮਤਲਬ ਕਿ ਲੋਈਆ ਲੈਂਦੇ ਹਾਂ ਆਪਾਂ, ਉਹਦੇ ਵਿੱਚ ਆਪਾਂ ਸਟਫਿੰਗ ਕਰਦੇ ਹਾਂ ਆਲੂ ਦੀ ਪਰੌਂਠਾ ਬਣਾਉਣ ਵਾਸਤੇ, ਜਿਵੇਂ ਹਮੇਸ਼ਾ ਅਸੀਂ ਤੁਹਾਨੂੰ ਤਵੇ 'ਤੇ ਦਿਖਾਉਂਦੇ ਹਾਂ। ਉਸੇ ਤਰ੍ਹਾਂ ਇਹਨਾਂ ਨੇ ਪਹਿਲਾਂ ਪੇੜਾ ਲਿਆ, ਉਹਦੇ ਵਿੱਚ ਸਟਫਿੰਗ ਕੀਤੀ ਅਤੇ ਉਹਨੂੰ ਹੁਣ ਇਸ ਤਰ੍ਹਾਂ ਇਹ ਹੱਥ ਨੂੰ ਘੀ ਲਾ ਕੇ ਅਤੇ ਇਸ ਤਰ੍ਹਾਂ ਇਹਨਾਂ ਨੇ ਵੇਲ ਲਿਆ, ਹੱਥ ਦੇ ਨਾਲ ਹੀ ਵਧਾ ਲਿਆ ਇਹਨੂੰ ਪੂਰਾ। ਇਹ ਦੇਖੋ ਤੁਹਾਡੇ ਸਾਹਮਣੇ। ਅਤੇ ਇਸ ਤਰ੍ਹਾਂ ਫਿਰ ਹੁਣ ਇਹ ਵਧਾਉਣ ਤੋਂ ਬਾਅਦ ਇਹ ਇਹਨਾਂ ਨੇ ਤੰਦੂਰ ਹੈ ਜਿਹੜਾ ਲੱਕੜੀਆਂ ਦੇ ਨਾਲ ਕੋਲੇ ਬਣਾ ਲਏ, ਭਖਾ ਲਿਆ ਇਹਨੂੰ ਚੰਗੀ ਤਰ੍ਹਾਂ। ਇਹ ਹੁਣ ਇੱਥੇ ਬਣਾ ਕੇ ਦਿਖਾਵਾਂਗੇ ਜੀ ਤੰਦੂਰੀ ਆਲੂ ਦਾ ਪਰੌਂਠਾ। ਇਹ ਆਪਣਾ ਇਹ ਦੇਖੋ ਨਾਲ ਲਾਤਾ ਅਤੇ ਹੁਣ ਇਹ ਜਿਹੜਾ ਅੰਦਰ ਸੇਕ ਹੈ ਉਹਦੇ ਨਾਲ ਹੀ ਬਣ ਜਾਣਾ। ਇਹ ਤੁਹਾਨੂੰ ਸਾਈਡ 'ਤੇ ਲੱਗਿਆ ਹੋਇਆ ਦਿਖਾਉਣੀ ਆ ਮੈਂ। ਇਹ ਥੋੜ੍ਹਾ ਜਿਹਾ ਸਾਈਡ 'ਤੇ ਹੋ ਕੇ ਦਿਖਾਉਣਾ ਪੈਣਾ। ਇਹ ਪਹਿਲਾਂ ਚੰਗੀ ਤਰ੍ਹਾਂ ਮੈਂ ਕਿਹਾ ਲਾ ਲਵੇ, ਫਿਰ ਦਿਖਾਉਣੀ ਆ। ਇਹ ਦੇਖੋ ਜੀ, ਉਹ ਲਗਾਤਾ ਸਾਹਮਣੇ। ਇਹ ਨੀਚੇ ਸਾਰੇ ਅੱਗ ਲੱਕੜੀ ਦੇ ਕੋਲੇ ਨੇ ਅਤੇ ਉਹ ਸਾਈਡ 'ਤੇ ਲੱਗਿਆ ਹੋਇਆ। ਹੁਣ ਇਹ ਥੋੜ੍ਹਾ ਜਿਹਾ ਜਾਣੀ ਵੇਟ ਕਰਨੀ ਪਊਗੀ ਜੀ, ਦੋ ਚਾਰ ਮਿੰਟ ਦੇ ਵਿੱਚ ਸੇਕ ਦੇ ਨਾਲ ਇਹਨੇ ਬਹੁਤ ਸੋਹਣਾ ਸੇਕ ਲੱਗ ਕੇ ਇਹ ਬਹੁਤ ਵਧੀਆ ਪੱਕਦਾ। ਇਸੇ ਤਰ੍ਹਾਂ ਇਹਦੀਆਂ ਦੋ ਸਾਈਡ ਨੇ ਜਿਹੜੀਆਂ ਇਹ ਮਤਲਬ ਕਿ ਬਣ ਕੇ ਤਿਆਰ ਹੋ ਜਾਣੀਆਂ ਨੇ, ਇਕੱਠੀਆਂ ਹੀ ਬਣ ਜਾਂਦੀਆਂ ਨੇ ਜੀ ਇਹ ਤੰਦੂਰ ਦੇ ਵਿੱਚ, ਕਿਉਂਕਿ ਇਹ ਪੂਰਾ ਸੇਕ ਸਾਰੇ ਪਾਸੇ ਹੀ ਹੁੰਦਾ, ਤਾਂ ਹੀ ਇਹ ਮਤਲਬ ਕਿ ਹੱਥ ਨੂੰ ਕੋਈ ਕੱਪੜਾ ਲਪੇਟ ਕੇ ਜਾਂ ਇਹ ਜਿਵੇਂ ਇਹਨਾਂ ਨੇ ਇਹ ਵਾਲਾ ਕੱਪੜੇ ਜਿਹੇ ਦੇ ਉੱਤੇ ਰੱਖ ਕੇ ਉਹਨੂੰ ਫਿਰ ਉਹਦੇ ਨਾਲ ਚਪੇਇਆ, ਨਹੀਂ ਤਾਂ ਫਿਰ ਹੱਥ ਸੜ ਜਾਂਦਾ ਜੀ। ਆਟਾ ਇਹਨਾਂ ਨੇ ਗੁੰਨ ਕੇ ਰੈਸਟ 'ਤੇ ਲਾਇਆ ਹੋਇਆ ਸੀ, ਇਹ ਆਲੂ ਸੀਗੇ ਇਹਨਾਂ ਦੇ। ਅਤੇ ਜਿਵੇਂ ਵੀ ਮਤਲਬ ਕਿ ਅੱਜ ਇਹ ਜਿਹੜਾ ਹੈਗਾ ਇਹ ਸਟਾਈਲ ਤੁਹਾਨੂੰ ਰੈਸਟੋਰੈਂਟ ਦਿਖਾ ਰਹੇ ਹਾਂ। ਇਹ ਰੈਸਟੋਰੈਂਟ ਦੀ ਕਿਚਨ ਹੈ ਬੈਕ ਸਾਈਡ 'ਤੇ। ਅਸੀਂ ਥੋੜ੍ਹਾ ਜਿਹਾ ਆਏ ਸੀਗੇ ਇੱਥੇ ਰੈਸਟੋਰੈਂਟ ਦੇ ਵਿੱਚ ਅਤੇ ਉੱਥੇ ਇਹ ਪਿੱਛੇ ਕੁਕਿੰਗ ਕਰ ਰਹੇ ਸੀ ਅਤੇ ਮੈਨੂੰ ਲੱਗਿਆ ਕਿ ਮੈਂ ਇਹ ਪਰੌਂਠਾ ਜਾਣੀ ਕਿਵੇਂ ਬਣਾ ਰਹੇ ਨੇ ਇਹ ਤੰਦੂਰੀ, ਤੁਹਾਡੇ ਨਾਲ ਸ਼ੇਅਰ ਕਰਾਂ। ਇਹ ਬਣ ਕੇ ਤਿਆਰ ਹੈ ਜੀ। ਇਹ ਬਟਰ ਲਗਾਤਾ ਇਹਦੇ ਉੱਪਰ। ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਆਪਾਂ ਨੇ ਇੱਥੇ ਉਹ ਕੀਤਾ ਸੀਗਾ ਜੀ ਚੁੱਲ੍ਹਾ, ਤੁਹਾਨੂੰ ਦਿਖਾਉਣੀ ਆ। ਹੁਣ ਦੇਖੋ ਇੱਥੇ ਮੰਜੇ ਡਾਹ ਲੈਂਦੇ ਆ, ਬਹੁਤ ਸੋਹਣੀ ਧੁੱਪ ਆਉਂਦੀ ਹੈ ਰਸਤੇ ਤੇ, ਤੇ ਉੱਥੇ ਸੈੱਟ ਨਹੀਂ ਬੈਠਿਆ ਹੈਗਾ, ਫਿਰ ਅਸੀਂ ਉੱਥੋਂ ਚੱਕ ਕੇ ਅੱਗੇ ਹੀ ਲੈ ਗਏ। ਨਾਲੇ ਸਾਨੂੰ ਸਮਾਨ ਪਿੱਛੇ ਲੈ ਕੇ ਆਉਣਾ ਔਖਾ ਲੱਗਿਆ, ਤਾਂ ਹੀ ਇੱਥੇ ਓਟਾ ਨਹੀਂ ਕਰਿਆ ਸੀਗਾ ਵੀ ਪਹਿਲਾਂ ਆਪਾਂ ਚੁੱਲ੍ਹਾ ਰੱਖ ਕੇ ਦੇਖ ਲੈਂਦੇ ਹਾਂ, ਬਾਅਦ ਚ ਓਟਾ ਕਰਾਂਗੇ। ਹੁਣ ਆਪਾਂ ਚੁੱਲ੍ਹਾ ਜਿੱਥੇ ਆਪਣਾ ਸੈਟਿੰਗ ਆਈ ਹੋਈ ਆ ਉੱਥੇ ਲਿਪਦੇ ਪੋਚਦੇ ਹਾਂ।
ਚੁੱਲ੍ਹੇ ਨੂੰ ਆਪਾਂ ਪੋਚਾ ਲਾਉਂਦੇ ਆ ਜੀ।
ਫੇਰ ਲੈਂਦੇ ਆ ਸਬਜ਼ੀ ਸੁਬਜ਼ੀ।
ਜ਼ਿਆਦਾ ਜਦੋਂ ਧੁੰਦਾਂ ਧਾਂਦਾਂ ਹੋ ਜਾਂਦੀਆਂ ਨੇ, ਫਿਰ ਤਾਂ ਰਸੋਈ ਦੇ ਅੰਦਰ ਹੀ ਅੱਗ ਬਾਲ ਲੈਂਦੇ ਆ। ਫਿਰ ਕਈ ਵਾਰ ਜੀ ਰਸੋਈ 'ਚ ਧੂੰਆਂ ਬਹੁਤ ਹੁੰਦਾ, ਬਾਹਰ ਚਲੋ ਆਏ ਮੌਜ ਹੈ ਵੀ ਧੂੰਆਂ ਤਾਂ ਉੱਪਰ ਨੂੰ ਉੱਡੀ ਜਾਂਦਾ, ਸਾਈਡ ਤੇ ਨਿਕਲ ਜਾਂਦਾ।
ਚਿੜੀ ਦੇਖੀ ਮਰ ਗਈ ਕਿਤੇ, ਬੋਲ ਰਹੀ ਆ ਉੱਥੇ ਦਰਖਤ ਬਾਰੇ।
ਇੱਥੇ ਹੁੰਦੀ ਹੈ ਆਪਣੇ ਆ ਫੁੱਲਾਂ 'ਚ ਚਿੜੀ ਛੋਟੀ ਜਿਹੀ ਬਰੀਕ ਜੀ।
ਹੈਗੀ ਹੈ ਕਿਤੇ, ਦਿਖ ਨਹੀਂ ਰਹੀ ਮੈਨੂੰ।
ਹਾਂ,
ਵਿੱਚ ਹੈ ਕਿਤੇ ਕਿਤੇ ਕਰ ਰਹੀ ਹੈ।
ਬਹੁਤ ਸੋਹਣੀ ਚਿੜੀ ਆਉਂਦੀ ਹੈ ਜੀ ਇੱਥੇ ਛੋਟੀ ਜੀ। ਆਵਾਜ਼ ਸੁਣ ਰਹੀ ਹੈ ਉਹਦੀ, ਪਰ ਦਿਸ ਨਹੀਂ ਰਹੀ ਕਿੱਧਰ ਨੂੰ ਹੈ, ਇੰਨੀ ਛੋਟੀ ਹੈ। ਇਹ ਜੀ ਆਪਣਾ ਦੁਪਹਿਰ ਦੇ ਮੱਝਾਂ ਨੂੰ ਹੁਣ ਕੱਖ ਬਾਹਰ ਹੀ ਪਾਏ ਨੇ, ਕਿਉਂਕਿ ਉਹ ਧੁੱਪ 'ਚ ਖੜਨਗੀਆਂ, ਖਾਣਗੀਆਂ। ਬਹੁਤ ਸੋਹਣੀ ਧੁੱਪ ਲੱਗਦੀ ਹੈ ਜੀ ਇੱਥੇ ਆਪਣੇ। ਇਹ ਦੇਖੋ, ਇਹ ਚੁੱਲ੍ਹਾ ਨਾ ਅੱਗੇ ਨਾਲੇ ਤਾਂ ਇੱਥੇ ਸਮਾਨ ਲਿਆ ਕੇ ਰੱਖਣਾ ਨੇੜੇ ਪੈ ਜਾਂਦਾ ਹੈ ਰਸੋਈ ਦੇ, ਉੱਥੇ ਬੈਕ ਸਾਈਡ ਤੇ ਦੂਰ ਚਲਿਆ ਜਾਂਦਾ। ਇੱਕ ਇੱਥੇ ਪੱਕਾ ਹੈਗਾ ਹੀ ਹੈ ਜੀ, ਉੱਥੇ ਕਰਨਾ ਪੈਂਦਾ ਸਾਨੂੰ ਓਟਾ ਊਟਾ ਜਾਂ ਪੱਕਾ ਕਰਨਾ ਪੈਂਦਾ। ਤੇ ਓਟੇ ਦੀ ਤਾਂ ਜੀ ਤਾਂ ਬਾਹਲੀ ਲੋੜ ਪੈਂਦੀ ਹੈ ਜੇ ਹਵਾ ਲੱਗਦੀ ਹੋਵੇ ਸਾਰੇ ਪਾਸਿਓਂ, ਜਾਂ ਆਪਾਂ ਨੇ ਸਮਾਨ ਉੱਥੇ ਹੀ ਭਾਂਡੇ ਭੁੰਡੇ ਰੱਖਣੇ ਹੋਣ ਚੁੱਲ੍ਹੇ ਦੇ ਆਲੇ ਦੁਆਲੇ। ਅਸੀਂ ਮਤਲਬ ਕਿ ਚੁੱਲ੍ਹੇ ਨੂੰ ਵਿਹਲਾ ਕਰ ਦਿੰਦੇ ਹੁੰਦੇ ਹਾਂ, ਉੱਥੇ ਭਾਂਡੇ ਭੁੰਡੇ ਨਹੀਂ ਰੱਖਦੇ। ਕੁਕਿੰਗ ਕਰਕੇ ਆਪਣਾ ਇਹਦੀ ਸਫਾਈ ਕਰ ਦਿੰਦੇ ਹਾਂ। ਤੇ ਇੱਥੇ ਹਵਾ ਵੀ ਸਾਡੇ ਪੈਂਦੀ ਨਹੀਂ ਆ। ਦੇਖੋ ਆਪਣਾ ਆਲੇ ਦੁਆਲੇ ਤਾਂ ਘਰ ਬਣਿਆ ਹੋਇਆ, ਵਿਚਾਲੇ ਹੈ ਇਹ ਸਪੇਸ ਜਿੱਥੇ ਆਪਾਂ ਚੁੱਲ੍ਹਾ ਰੱਖਿਆ ਹੋਇਆ, ਇਹਦੇ ਓਟੇ ਦੀ ਕੋਈ ਖਾਸ ਲੋੜ ਨਹੀਂ ਹੈਗੀ।
ਲੈ ਥੋੜਾ ਜਿਹਾ ਹੋਣ ਲੱਗ ਗਿਆ ਮੈਂ ਗਾਰਾ ਲਾਣੇ ਦਾ ਹੋ ਗਿਆ। ਆਪਣੀ ਮਿੱਟੀ ਨਹੀਂ ਚੁੱਕਣੀ ਹੈ, ਉਹ ਤਾਂ ਦੂਰ ਤੇ ਲੈਣੀ ਪੈਂਦੀ ਹੈ। ਚਿੱਕਣੀ ਮਿੱਟੀ ਫੇਰ ਗਾਰਾ ਰਹਿੰਦਾ। ਇਹ ਥੋੜੀ ਜਿਹੀ ਮਿੱਟੀ ਆਪਣੇ ਵਾਲੀ ਨਾ ਛੇਤੀ ਉਹ ਖਰਾਬ ਹੋ ਜਾਂਦੀ ਹੈ। ਜੇ ਐਨ ਚਿਕਨਾਹਟ ਹੋਇਆ ਨਾ ਮਿੱਟੀ 'ਚੋਂ, ਚੁੱਲ੍ਹਾ ਬਹੁਤ ਟਾਈਮ ਕੱਟ ਜਾਂਦਾ।
ਠੀਕ ਹੈ ਜੀ, ਫਿਰ ਆਪਾਂ ਹੁਣ ਇਹਨੂੰ, ਵੈਸੇ ਸਵੇਰ ਦਾ ਸਾਡਾ ਨਿਬੜਿਆ ਹੋਇਆ, ਦੇਖਦੇ ਹਾਂ ਹੁਣ ਕੁਕਿੰਗ ਦੇ ਵਿੱਚ ਕੀ ਕਰਦੇ ਹਾਂ ਦੁਪਹਿਰੇ।
ਮੰਮੀ ਕਹਿੰਦੇ ਮੇਥੇ ਦੀ ਰੋਟੀ ਬਣਾ ਲਓ ਪਹਿਲਾਂ, ਜੇ ਬਣਾਉਣੀ ਹੈ।
ਤੇ ਪਹਿਲਾਂ ਆਪਣਾ ਸਫਾਈ ਕਰ ਲਈਏ ਚੁੱਲ੍ਹੇ ਦੀ,
ਦੇਖ ਲਓ ਜੇ ਹੋਰ ਬਣਾਈ ਨਹੀਂ ਸੀਗੀ ਸਵੇਰੇ, ਉਹ ਤਾਂ ਜਦ ਮਰਜ਼ੀ ਕਰ ਲਓ।
ਕਿਉਂਕਿ ਸਵੇਰੇ ਤਾਂ ਹੁਣ ਰੱਜ ਕੇ ਪਰੌਂਠੇ ਪਰੌਂਠੇ ਛਕ ਲਈਦੇ ਨੇ ਜੀ।
ਹੂੰ, ਕੁਛ ਕਰ ਲਓ।
ਦਾ ਜਾਂ ਜਿਵੇਂ ਰਾਤ ਨੂੰ ਸਾਗ ਬਣਦਾ, ਸਵੇਰੇ ਉਹਨੂੰ ਤੜਕਾ ਲਾਇਆ, ਉਹਦੇ ਨਾਲ ਪ੍ਰਸ਼ਾਦੇ ਛਕ ਲਏ, ਫਿਰ ਦੁਪਹਿਰੇ ਐਡੀ ਜਣੀ ਬਾਹਲੀ ਵੱਡੀ ਭੁੱਖ ਜੀ ਨਹੀਂ ਰਹਿੰਦੀ। ਫਿਰ ਜਿਵੇਂ ਕੋਈ ਮੇਥੇ ਵਾਲੀ, ਮੂਲੀ ਵਾਲੀ, ਗੋਭੀ ਵਾਲੀ, ਕੋਈ ਇਸ ਤਰ੍ਹਾਂ ਜੇ ਕੁਛ ਬਣਾ ਲਿਆ ਚਾਹ ਨਾਲ, ਚਾਹ ਚੂਹ ਜੇ ਨਾਲ ਹੀ ਖਾ ਲਿਆ।
ਹੁਣ ਤਾਂ ਠੰਡ 'ਚ ਕੋਈ ਚੀਜ਼
ਨਾਲੇ ਸਵੇਰੇ ਲੇਟ ਹੋ ਜਾਂਦੀ ਹੈ ਨਾ ਰੋਟੀ ਹੁਣ ਸਰਦੀ ਦੀ।
ਹੁਣ ਤਾਂ ਕੋਈ ਚੀਜ਼ ਪਈ ਹੋਏ ਉਹ ਵੀ ਛਕੀ ਜਾਂਦੀ ਹੈ, ਪੰਜੀਰੀ ਹੋਰ ਵੀ ਮਿੱਠਾ ਕੁਝ ਵੀ ਹਨਾ, ਜਿਵੇਂ ਪਿਆ ਹੁੰਦਾ ਚਾਹ ਚੂ ਨਾਲ ਖਾ ਕੇ ਰੱਜ ਲਓ, ਦੁੱਧ 'ਚ ਪੱਤੀ ਪਾ ਲਓ।
ਹਾਂ, ਪੰਜੀਰੀ। ਹਾਂ, ਹੁਣੇ ਜੀ ਹਲੇ ਦੁਪਹਿਰਾ ਹੋਇਆ ਨਹੀਂ ਹੈਗਾ, ਇਹ ਆਪਣਾ ਟਾਈਮ ਹੈਗਾ।
ਸਾਢੇ ਕੁ ਦਸ ਸਾਢੇ ਕੁ ਨੌ ਮੈਨੂੰ ਲੱਗਦਾ ਹੋਏ ਹੋਣੇ, ਧੁੱਪ ਥੋੜ੍ਹੀ ਥੋੜ੍ਹੀ ਹੈ ਨਾ। ਸਾਢੇ
ਇਹ ਗਿਆਰਾਂ ਕੁ ਵਜੇ ਦਾ ਟਾਈਮ ਹੈ ਜੀ, ਜਿਵੇਂ ਰੋਟੀ ਨੂੰ ਇਹ ਦਸ ਤਾਂ ਵੱਜ ਜਾਂਦੇ ਨੇ ਹਨਾ, ਇੰਨੀ ਲੇਟ ਖਾਈਦੀ ਹੈ। ਹੁਣ ਆਪਾਂ ਜੀ ਲੱਸੀ ਨਾਲ ਰੋਟੀ ਖਾਧੀ ਹੈ, ਹੁਣ ਚਾਹ ਪੀਵਾਂਗੇ ਵਿਹਲੇ ਜੇ ਹੋ ਕੇ ਬੈਠ ਕੇ। ਚਾਹ ਆਪਾਂ ਨੇ ਬਣਾ ਲਈ ਗੈਸ ਤੇ, ਸਿਮ ਰੱਖੀ ਹੋਈ ਹੈ।
ਲੀਟਰ ਵੀ ਲੱਗ ਜਾ।
ਤੁਸੀਂ ਬੈਠੋ ਮੰਮੀ, ਮੈਂ ਲਿਆਉਣੀ ਹੈ ਚਾਹ।
ਮੈਂ ਥੋੜਾ ਲਿਆ ਮਨ ਮਿੱਟੀ ਜੇ ਲਾ ਦਿਆਂ।
ਨਾ ਨਾ ਮੈਂ ਉੱਖੜ ਜਾਣਾ ਇਹਨੂੰ, ਫੇਰ ਇਕੱਠਾ ਮਿਲਾ ਕੇ ਨਾ ਸਾਰੇ ਨੂੰ ਕੁੱਚ ਜੀ ਕੇ ਲਾਏ ਚੱਲੇਗਾ ਹਨਾ, ਫੇਰ ਰਹਿ ਤਾਂ ਜਾਏਗਾ
ਭਰੀ ਜਾ ਭਰੀ ਦੇ।
ਸਾਰਾ ਹੀ ਨਾ
ਨਹੀਂ ਨਹੀਂ, ਇਹ ਕਰ
ਪਿੱਛੇ ਚਲੇ ਜਾਓ ਮੰਮੀ, ਮੰਜੇ ਪਏ ਨੇ ਧੁੱਪ 'ਚ।
ਇੰਨਾ ਚੱਲ ਜੂਗਾ ਮੰਮੀ, ਇਹ ਬਾਅਦ ਚ ਕਰ ਲਿਓ। ਇਹ ਸਾਫ ਸੂਫ ਕਰਿਆ ਨਾ ਤਾਂ ਕਰਕੇ ਥੋੜਾ ਤਿੱਲੇ ਨਾਲ ਹੋ ਜਾਂਦਾ। ਮੂੰਹ ਜਿਹਾ ਧੋਇਆ ਗਿਆ,
ਆ ਪਿੱਛੇ ਜ਼ਿਆਦੇ ਤੱਕ ਉਹ ਕਰਤੀ।
ਉਹ ਡੁੱਲ ਗਿਆ, ਉਹ ਹੋ ਗਿਆ ਤਾਂ ਜ਼ਿਆਦਾ ਨਿਕਲ ਗਿਆ ਤਾਂ ਫਿਰ ਉੱਥੇ ਹੀ ਸਮੇਟ ਲਿਆ ਮੈਂ।
ਅੱਛਾ,
ਕਰਦੇ ਗੋਲ ਜੇ ਕਰਦੇ ਨੇ।
ਹੈ ਜੀ,
ਚੌਰਸ ਜੇ ਕਰਦੇ, ਸੀਲ ਜੇ ਕਰਦੇ।
ਉਹ ਕੱਢਦੇ ਇਸ ਤਰ੍ਹਾਂ ਤੋਈ ਕੱਢੇ ਕਰਦੇ ਪਹਿਲਾਂ ਹੈ।
ਆਹੋ, ਇੱਕ ਸਾਹ ਕਰਦੇ ਚਾਰ।
ਲਓ ਜੀ, ਚੁੱਲ੍ਹੇ ਦਾ ਸਾਈ ਚੁੱਲ੍ਹੇ ਦਾ ਸਾਈਜ਼ ਵਧਾਤਾ।
ਕੱਚੇ ਘਰਾਂ 'ਚ ਤੋਈਆਂ ਕੱਢ ਨਹੀਂ ਸਹਿਜ ਵੀ ਪਹਿਲਾਂ ਇਹਨੂੰ ਤੋਈਆਂ ਕਰਦੇ ਹੁੰਦੇ ਤੇ ਕੱਚੇ ਘਰਾਂ 'ਚ, ਜਿਵੇਂ ਲਿਪ ਲੁੱਪ ਕੇ ਨਾ ਆਲੇ ਦਾਲੇ ਐ ਤੋਈ ਕਰ ਦੇਣੀ, ਉਹਦੇ ਨਾਲ ਹੋਰ ਵੀ ਵਧੀਆ ਲੱਗਣਾ, ਰੰਗ ਬਰੰਗੇ ਲੱਗੀ ਰਹਿੰਦੀਆਂ ਤੇ ਬੀਬੀਆਂ ਵਿਚਾਰੀਆਂ ਰਾਗ ਉਹ ਵਧੀਆ ਤੇ
ਵਧੀਆ ਲੱਗਦਾ ਤਾ। ਗੋਹੇ ਨਾਲ ਲਿਪ ਕੇ ਤੋਈ
ਆਪਦਾ ਜੀ ਜੀ ਲਾਈ ਰੱਖਦੀਆਂ ਸੀ।
ਟਾਈਮ ਨਾ ਟਾਈਮ ਵਧੀਆ ਤੇ ਵੈਸੇ।
ਖੁਸ਼ ਰਹਿੰਦੀਆਂ ਤੇ ਅੱਗੇ ਲਿਪ ਲਿਪ ਕੇ ਕੰਮ।
ਹਾਂ, ਹੁਣ ਤਾਂ ਹੁਣ ਤਾਂ ਇਹਨੇ ਲਾਈ ਵੇ ਚਿਪਸਾਂ ਚੁਪਸਾਂ, ਪਰਸ ਦੂਜੇ ਵੀ ਪੱਥਰ ਪੁੱਥਰ
ਦੇਖ ਕਿੰਨਾ ਹੌਲੀ ਸ਼ੋਅ ਹੋ ਗਿਆ।
ਹੁਣ ਤਾਂ ਲੋਕਾਂ ਦੀ ਇੰਨੇ ਉਹ ਟਾਈਲਾਂ ਤੋਂ ਲੱਤਾਂ ਟੁੱਟ ਰਹੀਆਂ ਨੇ ਨਾ ਗਿਰ ਗਿਰ ਕੇ।
ਆਪੇ ਚੜਾ ਰਹੇ ਲੱਤਾਂ ਨਾਲ ਟਹਿਲਾਂ।
ਆਪੇ ਤਲਾਰੇ ਵੀ ਲਾ ਕੇ, ਇਹ ਤਾਂ ਬਾਤ ਸੱਚੀ ਹੈ।
ਹੋਰ
ਹੋਰ
ਕਿਆ ਕਰੇ, ਸਫਾਈ ਜ਼ਿਆਦਾ ਹੋ ਗਈ ਮੰਮੀ। ਆ ਰਹਿੰਦੀ ਫੇਰ ਸਾਰਾ ਦਿਨ ਸਾਫ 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 ਰਹੀ।
ਨਾ ਹੁਣ ਲੱਤਾਂ ਜਾਨ ਹੈ, ਪਹਿਲਾਂ ਤਾਂ ਜਾਨ ਵੀ ਉਹਦੀ ਟੁੱਟਦੀ।
ਚਲੋ ਠੀਕ ਹੈ ਜੀ। ਇਹ ਦੇਖੋ ਕਿੰਨਾ ਸੋਹਣਾ ਆਪਣਾ ਚੁੱਲ੍ਹਾ ਵਿਹਲਾ ਪਿਆ, ਇਹ ਤੇ ਬਣਾਉਂਦੇ ਆ ਕੁਛ ਆਪਾਂ। ਪਹਿਲਾਂ ਤਾਂ ਗੋ ਅੱਗ ਵਾਲਾਂਗੇ, ਲੱਕੜੀਆਂ ਗੋਹੇ।
ਹੋਰ ਲਿਆਵਾਂਗੇ ਮੋਟੀ।
ਕਿੱਡੀ ਮੋਟੀ ਚੱਕ ਲਿਆਂਦੀ।
ਹਾਂ, ਮੋਟੀ ਪਈ ਸੀ ਮਾਂ ਬਣਾਇਆ ਤਾਂ।
ਇਹ ਸਾਗ ਬਣਾਇਆ ਸੀ ਜੀ, ਉਹਦੇ ਨੀਚੇ ਲਾਈ ਸੀਗੀ।
ਹਾਂ, ਨਾਲ ਲੱਗ ਜੀ ਖੋਖੀ ਜੀ, ਹੁਣ ਤੇ ਹੌਲੀ ਪਈ ਹੈ, ਲੈ ਪਾਣੀ ਪਾ ਦਾਂਗੇ।
ਚਲਾਵਾਂ ਮੋਟਰ
ਹਾਂ, ਮੋਟਰ ਚਲਾ ਹੁਣ ਧੁੱਪ ਆ ਗਈ, ਰੋਟੀ ਪਕਾ।
ਹੁਣ ਜੀ? ਅੱਗੇ ਤਾਂ ਸਵੇਰੀ ਗਰਮੀ 'ਚ ਕੱਪੜੇ ਧੋਤੇ ਜਾਂਦੇ ਨੇ ਤੇ ਬਿਨਾਂ ਧੁੱਪ ਤੋਂ ਹੀ ਸੁੱਕ ਜਾਂਦੇ ਨੇ। ਹੁਣ ਐਂ ਦੇਖਣੀ ਪੈਂਦੀ ਹੈ, ਜੇ ਤਾਂ ਵੀ ਧੁੱਪ ਹੁੰਦੀ ਹੈ ਫਿਰ ਮਸ਼ੀਨ ਲਾਵਾਂਗੇ, ਚਾਦਰਾਂ ਚੂਦਰਾਂ ਬਦਲਾਂਗੇ, ਉਤਾਰਾਂਗੇ, ਨਹੀਂ ਫਿਰ ਚਲੋ ਰੂਟੀਨ ਵਾਲੇ ਤਾਂ ਧੋਤੇ ਜਾਂਦੇ ਨੇ ਰੋਜ਼।
ਡੈਡੀ ਮੈਂ ਇਹਨੇ ਪਾਉਂਗਾ ਪਾਣੀ, ਮੋਟਰ ਚਲਾ ਕੇ।
ਕੱਲ੍ਹ ਦੀ ਪੱਛਮ ਦੀ ਹਵਾ ਚੱਲ ਗਈ ਡੈਡੀ, ਠੰਡ ਜ਼ਿਆਦੇ ਹੋ ਗਈ।
ਹਾਂ ਬੇਟਾ, ਹੋਰ ਨਹੀਂ ਕੰਮ ਕਰ ਰਿਹਾ।
ਹਾਂਜੀ, ਉਧਰ ਦੀਦੀ ਗੁਆਂਢੀਆਂ ਨਾਲ ਗੱਲਾਂ ਮਾਰਦੀ ਹੈ ਜੀ ਨਾਲੇ।
ਹਾਂ, ਸਕੂਲ ਲੱਗ ਰਹੇ ਆ, ਛੁੱਟੀਆਂ ਹੋ ਜਾਈਆਂ ਬਸ।
ਤੇ
ਹਫ਼ਤੇ ਕੁ ਤੱਕ। ਹਾਂ
ਇਹ ਦੇਖੋ ਜੀ, ਦੋਏ ਸਾਈਡ ਧੁੱਪ ਆ ਗਈ। ਇੱਧਰ ਵੀ ਮੰਜੇ ਡਾਹੇ ਹੋਏ ਨੇ, ਇੱਧਰ ਵੀ ਡਾਹ ਲੈਂਦੇ ਹੁੰਦੇ ਆ ਜਿਹੜਾ ਬਰਾਂਡੇ 'ਚ ਪਿਆ। ਕਿੱਧਰ ਮਰਜ਼ੀ ਬੈਠੋ। ਠੀਕ ਹੈ ਜੀ। ਬਾਹਰ ਫੇਰੀ ਵਾਲਾ ਆਇਆ ਜੀ, ਮੰਮੀ ਕੋਈ ਸਮਾਨ ਲੈ ਰਹੇ ਨੇ ਤੇ ਉਧਰ ਮਸ਼ੀਨ ਲਾਤੀ, ਇੱਧਰ ਚਾਹ ਪੀਵਾਂਗੇ।
ਲੈ ਚਾਹ ਪੀ ਲਈਏ ਗਰਮ ਗਰਮ। ਮੈਂ ਕਿਹਾ ਚੱਲ ਗੱਦੇ ਚਾਦਰਾਂ ਲੋਟ ਰਹੀਆਂ।
ਚਾਹ ਪੀਂਦੇ ਪੀਂਦੇ ਆਪਣਾ ਉਹ ਹੋ ਜਾਊਗਾ।
ਹਵਾ ਜੀ ਸੁੱਕ ਗਈ ਹੈ, ਧੁੱਪ ਸੋਹਣੀ। ਗੱਦਾ ਲਿਆਵਾਂ, ਗੱਦੇ ਦੋਏ ਘੇਰਦੇ ਨੇ ਤਾਂ ਸੁੱਕੀ ਜਾਏਗੀ। ਬਿਨਾਂ ਚਾਹ ਪੀ ਵੀ ਗੱਦੇ ਅੰਦਰ ਕੋਲ ਲੱਗ ਗਈ।
ਇਹ ਅਸੀਂ ਦੋ ਕੁ ਮਹੀਨੇ ਬਾਅਦ ਧੁੱਪ ਲਵਾ ਲੈਂਦੇ ਹੁੰਦੇ ਆ ਜੀ ਗੱਦੇ ਗੁੱਦਿਆਂ ਨੂੰ।
ਹੋਰ ਸਲਾਹ ਜੀ ਹੋ ਜਾਂਦੀ। ਇੱਥੇ ਰੱਖ ਲਾਂ ਦੋ ਮੈਂ, ਫਿਰ ਬਦਲ ਦੇ ਦੂਜੇ ਵਾਲੇ ਵੀ ਲਿਆਵਾਂ। ਸੁੱਕੀ ਜਾਣਗੇ ਚਾਦਰ, ਚਾਦਰਾਂ ਵਿਛ ਜਾਣਗੇ ਘਰ ਫਿਰ। ਤਾਂ ਚਾਹ ਪੀ ਲੂੰਗੇ ਆਪਾਂ ਮੰਜੀ ਤੇ, ਦੋ ਗੱਦੇ ਮੰਜੀ ਤੇ ਹੋ ਜਾਣਗੇ। ਚਾਹ ਪੀ ਲਈਏ ਧੁੱਪ 'ਚ ਬੈਠ। ਉਧਰ ਹੈਗੀ ਆ ਨਾ ਧੁੱਪ, ਮੰਜਾ ਵਿਹਲਾ ਹੀ ਪਿਆ ਤੇ ਫਿਰ।
ਹੂੰ, ਵਾਧੂ।